ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਜਿਹੇ ਅਜੀਬੋ-ਗਰੀਬ ਜਾਨਵਰਾਂ ਦੇ ਬਾਰੇ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖੇ ਹੋਣਗੇ। ਆਓ ਜਾਣਦੇ ਹਾਂ ਇਹਨਾਂ ਦੇ ਬਾਰੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਨੰਬਰ 1 ਤੇ ਹੈ ਮੈਟਸ ਝੀਂਗਾ। ਦੋਸਤੋ, ਮੈਟਸ ਝੀਂਗਾ ਦੀਆਂ ਲਗਭਗ 400 ਤੋਂ ਵੱਧ ਵੱਖ-ਵੱਖ ਜਾਤੀਆਂ ਹਨ। ਇਹਨਾਂ ਵਿੱਚੋਂ ਸਭ ਤੋਂ ਚਮਕਦਾਰ ਦਿਖਾਈ ਦੇਣ ਵਾਲੇ ਬਹੁਰੰਗੀ ਮੋਰ ਮੈਟਸ ਝੀਂਗਾ ਨੂੰ ਸਭ ਤੋਂ ਵਿਦੇਸ਼ੀ ਪ੍ਰਜਾਤੀ ਮੰਨਿਆ ਜਾਂਦਾ ਹੈ। ਨੰਬਰ 2 ਤੇ ਹੈ ਗਲਾਸ ਫਰੌਗ। ਦੋਸਤੋ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਜਿਵੇਂ ਆਪਾਂ ਸ਼ੀਸ਼ੇ ਰਾਹੀਂ ਦੇਖ ਸਕਦੇ ਹਾਂ, ਉਸੇ ਤਰ੍ਹਾਂ ਤੁਸੀਂ ਇਹਨਾਂ ਡੱਡੂਆਂ ਨੂੰ ਵੀ ਆਰ-ਪਾਰ ਦੇਖ ਸਕਦੇ ਹੋ। ਇਹਨਾਂ ਵਿੱਚੋਂ ਬਹੁਤ ਸਾਰੇ ਡੱਡੂਆਂ ਦੀ ਚਮੜੀ ਚੂਨੇ ਹਰੇ ਰੰਗ ਦੀ ਹੁੰਦੀ ਹੈ, ਪਰ ਕਈਆਂ ਦੇ ਹੇਠਲੇ ਹਿੱਸੇ ਤੇ ਕੋਈ ਰੰਗ ਨਹੀਂ ਹੁੰਦਾ, ਜਿਸ ਕਾਰਨ ਇਹਨਾਂ ਦੇ ਅੰਗ ਨੰਗੀ ਅੱਖ ਨਾਲ ਵੀ ਦਿਖਾਈ ਦਿੰਦੇ ਹਨ। ਨੰਬਰ 3 ਤੇ ਹੈ ਸਨ ਰਿੱਛ। ਦੋਸਤੋ, ਦੁਨੀਆ ਦਾ ਇਹ ਸਭ ਤੋਂ ਛੋਟਾ ਰਿੱਛ ਹੈ। ਇਸ ਦੀ ਜੀਭ ਲੋੜ ਨਾਲੋਂ ਜ਼ਿਆਦਾ ਲੰਬੀ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਇਸ ਦੀ ਜੀਭ ਦੀ ਲੰਬਾਈ 9 ਇੰਚ ਤੱਕ ਲੰਬੀ ਹੋ ਸਕਦੀ ਹੈ। ਨੰਬਰ 4 ਤੇ ਹੈ ਐਕਸੋਲੋਟਲ। ਦੋਸਤੋ, ਇਹ ਜ਼ਮੀਨ ਤੇ ਕਦੇ ਨਹੀਂ ਪਹੁੰਚਦਾ ਅਤੇ ਪਾਣੀ ਦੀ ਹੇਠਲੀ ਸਤ੍ਹਾ ਦੇ ਵਿੱਚ ਹੀ ਤੈਰਦਾ ਰਹਿੰਦਾ ਹੈ। ਪੋਕੋਮੈਨ ਵਰਗੀ ਇਹ ਅਜੀਬ ਮੱਛੀ ਮੈਕਸੀਕੋ ਵਿੱਚ ਪਾਈ ਜਾਂਦੀ ਹੈ। ਨੰਬਰ 5 ਤੇ ਹੈ ਆਈਏ। ਦੋਸਤੋ, ਇਹ ਇੱਕ ਰਕੂਨ ਅਤੇ ਮਾਊਸ ਵਿਚਕਾਰ ਇੱਕ ਕਰਾਸ ਹੈ। ਇਸ ਦੇ ਵੱਡੇ ਕੰਨ ਅਤੇ ਚੂਹੇ ਵਰਗੇ ਦੰਦ ਹੁੰਦੇ ਹਨ। ਇਹ ਜਾਨਵਰ ਮੈਡਾਗਾਸਕਰ ਵਿੱਚ ਪਾਇਆ ਜਾਂਦਾ ਹੈ। ਨੰਬਰ 6 ਤੇ ਹੈ ਓਕਾਪੀ। ਦੋਸਤੋ, ਤੁਸੀਂ ਵੀ ਇਹ ਦੇਖ ਕੇ ਭੰਬਲ ਭੂਸੇ ਵਿੱਚ ਪੈ ਗਏ ਹੋਵੋਗੇ ਕਿ ਇਹ ਜਿਰਾਫ ਹੈ ਜਾਂ ਜ਼ੈਬਰਾ। ਤੁਹਾਡੀ ਉਲਝਣ ਨੂੰ ਦੂਰ ਕਰਦੇ ਹੋਏ ਅਸੀਂ ਤੁਹਾਨੂੰ ਦੱਸ ਦਈਏ ਕਿ ਓਕਾਪੀ ਜਿਰਾਫ ਦਾ ਇੱਕ ਦੂਰ ਦਾ ਰਿਸ਼ਤੇਦਾਰ ਹੈ, ਮਤਲਬ ਕਿ ਇਹ ਜ਼ੈਬਰਾ ਅਤੇ ਜਿਰਾਫ ਦਾ ਕਰਾਸ ਹੈ।